ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ। ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦਾ ਘਰ, ਅਮਰੀਕੀ ਰਾਸ਼ਟਰਪਤੀ ਦਾ ਘਰ ਵਾਈਟ ਹਾਊਸ, ਉਸ ਦੇ ਨੇੜੇ ਦੋ ਨੈਸ਼ਨਲ ਗਾਰਡਸ ਦੇ ਉੱਤੇ ਇੱਕ ਅਫਗਾਨ ਦੇ ਇਮੀਗ੍ਰੈਂਟ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹਨਾਂ ਦੋਨੋਂ ਨੈਸ਼ਨਲ ਗਾਰਡਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਅਫਗਾਨੀ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੇ ਟਰੰਪ ਦਾ ਵੀ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਡੋਨਲਡ ਟਰੰਪ ਨੇ ਵੀ ਬਿਆਨ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ, ਜਿੱਥੇ ਅਮਰੀਕੀ ਰਾਸ਼ਟਰਪਤੀ ਜੋ ਜਦੋਂ ਵੀ ਇੱਕ ਅਮਰੀਕਾ ਨੂੰ ਰਾਸ਼ਟਰਪਤੀ ਮਿਲਦਾ, ਉਹ ਵਾਈਟ ਹਾਊਸ ਦੇ ਵਿੱਚ ਉਹਦਾ ਉਸ ਦਾ ਨਿਵਾਸ ਹੁੰਦਾ। ਉਸ ਦੇ ਨੇੜੇ, ਅਮਰੀਕੀ ਵਾਈਟ ਹਾਊਸ ਦੇ ਨੇੜੇ, ਡੋਨਲਡ ਟਰੰਪ ਦੇ ਘਰ ਦੇ ਨੇੜੇ ਦੋ ਨੈਸ਼ਨਲ ਗਾਰਡ ਜਿਹੜੇ ਸਿਕਿਉਰਿਟੀ ਵਾਸਤੇ ਹੁੰਦੇ ਨੇ, ਸਿਕਿਉਰਿਟੀ ਗਾਰਡਸ ਦੇ ਉੱਤੇ ਇੱਕ ਅਫਗਾਨ ਨੈਸ਼ਨਲ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਅਫਗਾਨ ਦੇ ਅਫਗਾਨਿਸਤਾਨ ਦੇ ਸਾਰੇ ਵੀਜ਼ਾ ਪ੍ਰੋਸੈਸ ਵੀ ਵੀਜ਼ਾ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ, ਸਾਰੇ ਵੀਜ਼ਿਆਂ ਤੇ ਸਟੇ ਲਗਾ ਦਿੱਤੀ ਗਈ ਹੈ। ਅਤੇ ਨਾਲ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਦੋ ਨੈਸ਼ਨਲ ਗਾਰਡ ਉੱਤੇ ਗੋਲੀ ਚੱਲੀ ਸੀਗੀ, ਉਹਨਾਂ ਦੀ ਵੀ ਮੌਤ ਹੋ ਗਈ ਹੈ। ਅਤੇ ਡੋਨਲਡ ਟਰੰਪ ਨੇ ਵੀ ਇਸ ਘਟਨਾ ਨੂੰ ਇੱਕ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਦੱਸਿਆ। ਤਾਂ ਬਹੁਤ ਵੱਡੀ ਖਬਰ ਅਮਰੀਕਾ ਦੇ ਵਿੱਚ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿੱਥੇ ਨਿਵਾਸ ਉਹਨਾਂ ਦਾ ਵਾਈਟ ਹਾਊਸ, ਉਸ ਦੇ ਨੇੜੇ ਫਾਇਰਿੰਗ ਹੋਈ ਹੈ, ਦੋ ਨੈਸ਼ਨਲ ਗਾਰਡ ਦੀ ਮੌਤ ਹੋਈ ਹੈ, ਇੱਕ ਅਫਗਾਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਟਰੰਪ ਦਾ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਜੋ ਵੀ ਇਸ ਘਟਨਾ ਦੇ ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ। ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦਾ ਘਰ, ਅਮਰੀਕੀ ਰਾਸ਼ਟਰਪਤੀ ਦਾ ਘਰ ਵਾਈਟ ਹਾਊਸ, ਉਸ ਦੇ ਨੇੜੇ ਦੋ ਨੈਸ਼ਨਲ ਗਾਰਡਸ ਦੇ ਉੱਤੇ ਇੱਕ ਅਫਗਾਨ ਦੇ ਇਮੀਗ੍ਰੈਂਟ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹਨਾਂ ਦੋਨੋਂ ਨੈਸ਼ਨਲ ਗਾਰਡਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਅਫਗਾਨੀ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੇ ਟਰੰਪ ਦਾ ਵੀ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਡੋਨਲਡ ਟਰੰਪ ਨੇ ਵੀ ਬਿਆਨ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ, ਜਿੱਥੇ ਅਮਰੀਕੀ ਰਾਸ਼ਟਰਪਤੀ ਜੋ ਜਦੋਂ ਵੀ ਇੱਕ ਅਮਰੀਕਾ ਨੂੰ ਰਾਸ਼ਟਰਪਤੀ ਮਿਲਦਾ, ਉਹ ਵਾਈਟ ਹਾਊਸ ਦੇ ਵਿੱਚ ਉਹਦਾ ਉਸ ਦਾ ਨਿਵਾਸ ਹੁੰਦਾ। ਉਸ ਦੇ ਨੇੜੇ, ਅਮਰੀਕੀ ਵਾਈਟ ਹਾਊਸ ਦੇ ਨੇੜੇ, ਡੋਨਲਡ ਟਰੰਪ ਦੇ ਘਰ ਦੇ ਨੇੜੇ ਦੋ ਨੈਸ਼ਨਲ ਗਾਰਡ ਜਿਹੜੇ ਸਿਕਿਉਰਿਟੀ ਵਾਸਤੇ ਹੁੰਦੇ ਨੇ, ਸਿਕਿਉਰਿਟੀ ਗਾਰਡਸ ਦੇ ਉੱਤੇ ਇੱਕ ਅਫਗਾਨ ਨੈਸ਼ਨਲ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਅਫਗਾਨ ਦੇ ਅਫਗਾਨਿਸਤਾਨ ਦੇ ਸਾਰੇ ਵੀਜ਼ਾ ਪ੍ਰੋਸੈਸ ਵੀਜ਼ਾ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ, ਸਾਰੇ ਵੀਜ਼ਿਆਂ ਤੇ ਸਟੇ ਲਗਾ ਦਿੱਤੀ ਗਈ ਹੈ ਅਤੇ ਨਾਲ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਦੋ ਨੈਸ਼ਨਲ ਗਾਰਡ ਉੱਤੇ ਗੋਲੀ ਚੱਲੀ ਸੀਗੀ, ਉਹਨਾਂ ਦੀ ਵੀ ਮੌਤ ਹੋ ਗਈ ਹੈ ਅਤੇ ਡੋਨਲਡ ਟਰੰਪ ਨੇ ਵੀ ਇਸ ਘਟਨਾ ਨੂੰ ਇੱਕ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਦੱਸਿਆ। ਤਾਂ ਬਹੁਤ ਵੱਡੀ ਖਬਰ ਅਮਰੀਕਾ ਦੇ ਵਿੱਚ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿੱਥੇ ਨਿਵਾਸ ਉਹਨਾਂ ਦਾ ਵਾਈਟ ਹਾਊਸ, ਉਸ ਦੇ ਨੇੜੇ ਫਾਇਰਿੰਗ ਹੋਈ ਹੈ, ਦੋ ਨੈਸ਼ਨਲ ਗਾਰਡ ਦੀ ਮੌਤ ਹੋਈ ਹੈ, ਇੱਕ ਅਫਗਾਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਟਰੰਪ ਦਾ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਜੋ ਵੀ ਇਸ ਘਟਨਾ ਦੇ ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ। ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦਾ ਘਰ, ਅਮਰੀਕੀ ਰਾਸ਼ਟਰਪਤੀ ਦਾ ਘਰ ਵਾਈਟ ਹਾਊਸ, ਉਸ ਦੇ ਨੇੜੇ ਦੋ ਨੈਸ਼ਨਲ ਗਾਰਡਸ ਦੇ ਉੱਤੇ ਇੱਕ ਅਫਗਾਨ ਦੇ ਇਮੀਗ੍ਰੈਂਟ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹਨਾਂ ਦੋਨੋਂ ਨੈਸ਼ਨਲ ਗਾਰਡਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਅਫਗਾਨੀ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੇ ਟਰੰਪ ਦਾ ਵੀ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਡੋਨਲਡ ਟਰੰਪ ਨੇ ਵੀ ਬਿਆਨ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ, ਜਿੱਥੇ ਅਮਰੀਕੀ ਰਾਸ਼ਟਰਪਤੀ ਜੋ ਜਦੋਂ ਵੀ ਇੱਕ ਅਮਰੀਕਾ ਨੂੰ ਰਾਸ਼ਟਰਪਤੀ ਮਿਲਦਾ, ਉਹ ਵਾਈਟ ਹਾਊਸ ਦੇ ਵਿੱਚ ਉਹਦਾ ਉਸ ਦਾ ਨਿਵਾਸ ਹੁੰਦਾ। ਉਸ ਦੇ ਨੇੜੇ, ਅਮਰੀਕੀ ਵਾਈਟ ਹਾਊਸ ਦੇ ਨੇੜੇ, ਡੋਨਲਡ ਟਰੰਪ ਦੇ ਘਰ ਦੇ ਨੇੜੇ ਦੋ ਨੈਸ਼ਨਲ ਗਾਰਡ ਜਿਹੜੇ ਸਿਕਿਉਰਿਟੀ ਵਾਸਤੇ ਹੁੰਦੇ ਨੇ, ਸਿਕਿਉਰਿਟੀ ਗਾਰਡਸ ਦੇ ਉੱਤੇ ਇੱਕ ਅਫਗਾਨ ਨੈਸ਼ਨਲ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਅਫਗਾਨ ਦੇ ਅਫਗਾਨਿਸਤਾਨ ਦੇ ਸਾਰੇ ਵੀਜ਼ਾ ਪ੍ਰੋਸੈਸ ਵੀਜ਼ਾ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ, ਸਾਰੇ ਵੀਜ਼ਿਆਂ ਤੇ ਸਟੇ ਲਗਾ ਦਿੱਤੀ ਗਈ ਹੈ ਅਤੇ ਨਾਲ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਦੋ ਨੈਸ਼ਨਲ ਗਾਰਡ ਉੱਤੇ ਗੋਲੀ ਚੱਲੀ ਸੀਗੀ, ਉਹਨਾਂ ਦੀ ਵੀ ਮੌਤ ਹੋ ਗਈ ਹੈ ਅਤੇ ਡੋਨਲਡ ਟਰੰਪ ਨੇ ਵੀ ਇਸ ਘਟਨਾ ਨੂੰ ਇੱਕ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਦੱਸਿਆ। ਤਾਂ ਬਹੁਤ ਵੱਡੀ ਖਬਰ ਅਮਰੀਕਾ ਦੇ ਵਿੱਚ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿੱਥੇ ਨਿਵਾਸ ਉਹਨਾਂ ਦਾ ਵਾਈਟ ਹਾਊਸ, ਉਸ ਦੇ ਨੇੜੇ ਫਾਇਰਿੰਗ ਹੋਈ ਹੈ, ਦੋ ਨੈਸ਼ਨਲ ਗਾਰਡ ਦੀ ਮੌਤ ਹੋਈ ਹੈ, ਇੱਕ ਅਫਗਾਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਟਰੰਪ ਦਾ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਜੋ ਵੀ ਇਸ ਘਟਨਾ ਦੇ ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ। ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦਾ ਘਰ, ਅਮਰੀਕੀ ਰਾਸ਼ਟਰਪਤੀ ਦਾ ਘਰ ਵਾਈਟ ਹਾਊਸ, ਉਸ ਦੇ ਨੇੜੇ ਦੋ ਨੈਸ਼ਨਲ ਗਾਰਡਸ ਦੇ ਉੱਤੇ ਇੱਕ ਅਫਗਾਨ ਦੇ ਇਮੀਗ੍ਰੈਂਟ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹਨਾਂ ਦੋਨੋਂ ਨੈਸ਼ਨਲ ਗਾਰਡਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਅਫਗਾਨੀ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਤੇ ਟਰੰਪ ਦਾ ਵੀ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਡੋਨਲਡ ਟਰੰਪ ਨੇ ਵੀ ਬਿਆਨ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ, ਜਿੱਥੇ ਅਮਰੀਕੀ ਰਾਸ਼ਟਰਪਤੀ ਜੋ ਜਦੋਂ ਵੀ ਇੱਕ ਅਮਰੀਕਾ ਨੂੰ ਰਾਸ਼ਟਰਪਤੀ ਮਿਲਦਾ, ਉਹ ਵਾਈਟ ਹਾਊਸ ਦੇ ਵਿੱਚ ਉਹਦਾ ਉਸ ਦਾ ਨਿਵਾਸ ਹੁੰਦਾ। ਉਸ ਦੇ ਨੇੜੇ, ਅਮਰੀਕੀ ਵਾਈਟ ਹਾਊਸ ਦੇ ਨੇੜੇ, ਡੋਨਲਡ ਟਰੰਪ ਦੇ ਘਰ ਦੇ ਨੇੜੇ ਦੋ ਨੈਸ਼ਨਲ ਗਾਰਡ ਜਿਹੜੇ ਸਿਕਿਉਰਿਟੀ ਵਾਸਤੇ ਹੁੰਦੇ ਨੇ, ਸਿਕਿਉਰਿਟੀ ਗਾਰਡਸ ਦੇ ਉੱਤੇ ਇੱਕ ਅਫਗਾਨ ਨੈਸ਼ਨਲ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਅਫਗਾਨ ਦੇ ਅਫਗਾਨਿਸਤਾਨ ਦੇ ਸਾਰੇ ਵੀਜ਼ਾ ਪ੍ਰੋਸੈਸ ਵੀ ਵੀਜ਼ਾ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ, ਸਾਰੇ ਵੀਜ਼ਿਆਂ ਤੇ ਸਟੇ ਲਗਾ ਦਿੱਤੀ ਗਈ ਹੈ। ਅਤੇ ਨਾਲ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਦੋ ਨੈਸ਼ਨਲ ਗਾਰਡ ਉੱਤੇ ਗੋਲੀ ਚੱਲੀ ਸੀਗੀ, ਉਹਨਾਂ ਦੀ ਵੀ ਮੌਤ ਹੋ ਗਈ ਹੈ। ਅਤੇ ਡੋਨਲਡ ਟਰੰਪ ਨੇ ਵੀ ਇਸ ਘਟਨਾ ਨੂੰ ਇੱਕ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਦੱਸਿਆ। ਤਾਂ ਬਹੁਤ ਵੱਡੀ ਖਬਰ ਅਮਰੀਕਾ ਦੇ ਵਿੱਚ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ, ਜਿੱਥੇ ਨਿਵਾਸ ਉਹਨਾਂ ਦਾ ਵਾਈਟ ਹਾਊਸ, ਉਸ ਦੇ ਨੇੜੇ ਫਾਇਰਿੰਗ ਹੋਈ ਹੈ, ਦੋ ਨੈਸ਼ਨਲ ਗਾਰਡ ਦੀ ਮੌਤ ਹੋਈ ਹੈ, ਇੱਕ ਅਫਗਾਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਟਰੰਪ ਦਾ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਜੋ ਵੀ ਇਸ ਘਟਨਾ ਦੇ ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ। ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦਾ ਘਰ, ਅਮਰੀਕੀ ਰਾਸ਼ਟਰਪਤੀ ਦਾ ਘਰ ਵਾਈਟ ਹਾਊਸ, ਉਸ ਦੇ ਨੇੜੇ ਦੋ ਨੈਸ਼ਨਲ ਗਾਰਡਸ ਦੇ ਉੱਤੇ ਇੱਕ ਅਫਗਾਨ ਦੇ ਇਮੀਗ੍ਰੈਂਟ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹਨਾਂ ਦੋਨੋਂ ਨੈਸ਼ਨਲ ਗਾਰਡਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਅਫਗਾਨੀ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੇ ਟਰੰਪ ਦਾ ਵੀ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਡੋਨਲਡ ਟਰੰਪ ਨੇ ਵੀ ਬਿਆਨ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ, ਜਿੱਥੇ ਅਮਰੀਕੀ ਰਾਸ਼ਟਰਪਤੀ ਜੋ ਜਦੋਂ ਵੀ ਇੱਕ ਅਮਰੀਕਾ ਨੂੰ ਰਾਸ਼ਟਰਪਤੀ ਮਿਲਦਾ, ਉਹ ਵਾਈਟ ਹਾਊਸ ਦੇ ਵਿੱਚ ਉਹਦਾ ਉਸ ਦਾ ਨਿਵਾਸ ਹੁੰਦਾ। ਉਸ ਦੇ ਨੇੜੇ, ਅਮਰੀਕੀ ਵਾਈਟ ਹਾਊਸ ਦੇ ਨੇੜੇ, ਡੋਨਲਡ ਟਰੰਪ ਦੇ ਘਰ ਦੇ ਨੇੜੇ ਦੋ ਨੈਸ਼ਨਲ ਗਾਰਡ ਜਿਹੜੇ ਸਿਕਿਉਰਿਟੀ ਵਾਸਤੇ ਹੁੰਦੇ ਨੇ, ਸਿਕਿਉਰਿਟੀ ਗਾਰਡਸ ਦੇ ਉੱਤੇ ਇੱਕ ਅਫਗਾਨ ਨੈਸ਼ਨਲ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਅਫਗਾਨ ਦੇ ਅਫਗਾਨਿਸਤਾਨ ਦੇ ਸਾਰੇ ਵੀਜ਼ਾ ਪ੍ਰੋਸੈਸ ਵੀ ਵੀਜ਼ਾ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ, ਸਾਰੇ ਵੀਜ਼ਿਆਂ ਤੇ ਸਟੇ ਲਗਾ ਦਿੱਤੀ ਗਈ ਹੈ। ਅਤੇ ਨਾਲ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਦੋ ਨੈਸ਼ਨਲ ਗਾਰਡ ਉੱਤੇ ਗੋਲੀ ਚੱਲੀ ਸੀਗੀ, ਉਹਨਾਂ ਦੀ ਵੀ ਮੌਤ ਹੋ ਗਈ ਹੈ। ਅਤੇ ਡੋਨਲਡ ਟਰੰਪ ਨੇ ਵੀ ਇਸ ਘਟਨਾ ਨੂੰ ਇੱਕ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਦੱਸਿਆ। ਤਾਂ ਬਹੁਤ ਵੱਡੀ ਖਬਰ ਅਮਰੀਕਾ ਦੇ ਵਿੱਚ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ, ਜਿੱਥੇ ਨਿਵਾਸ ਉਹਨਾਂ ਦਾ ਵਾਈਟ ਹਾਊਸ, ਉਸ ਦੇ ਨੇੜੇ ਫਾਇਰਿੰਗ ਹੋਈ ਹੈ, ਦੋ ਨੈਸ਼ਨਲ ਗਾਰਡ ਦੀ ਮੌਤ ਹੋਈ ਹੈ, ਇੱਕ ਅਫਗਾਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਟਰੰਪ ਦਾ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਜੋ ਵੀ ਇਸ ਘਟਨਾ ਦੇ ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ।
ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦਾ ਘਰ, ਅਮਰੀਕੀ ਰਾਸ਼ਟਰਪਤੀ ਦਾ ਘਰ ਵਾਈਟ ਹਾਊਸ, ਉਸ ਦੇ ਨੇੜੇ ਦੋ ਨੈਸ਼ਨਲ ਗਾਰਡਸ ਦੇ ਉੱਤੇ ਇੱਕ ਅਫਗਾਨ ਦੇ ਇਮੀਗ੍ਰੈਂਟ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹਨਾਂ ਦੋਨੋਂ ਨੈਸ਼ਨਲ ਗਾਰਡਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਅਫਗਾਨੀ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੇ ਟਰੰਪ ਦਾ ਵੀ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਡੋਨਲਡ ਟਰੰਪ ਨੇ ਵੀ ਬਿਆਨ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ, ਜਿੱਥੇ ਅਮਰੀਕੀ ਰਾਸ਼ਟਰਪਤੀ ਜੋ ਜਦੋਂ ਵੀ ਇੱਕ ਅਮਰੀਕਾ ਨੂੰ ਰਾਸ਼ਟਰਪਤੀ ਮਿਲਦਾ, ਉਹ ਵਾਈਟ ਹਾਊਸ ਦੇ ਵਿੱਚ ਉਹਦਾ ਉਸ ਦਾ ਨਿਵਾਸ ਹੁੰਦਾ। ਉਸ ਦੇ ਨੇੜੇ, ਅਮਰੀਕੀ ਵਾਈਟ ਹਾਊਸ ਦੇ ਨੇੜੇ, ਡੋਨਲਡ ਟਰੰਪ ਦੇ ਘਰ ਦੇ ਨੇੜੇ ਦੋ ਨੈਸ਼ਨਲ ਗਾਰਡ ਜਿਹੜੇ ਸਿਕਿਉਰਿਟੀ ਵਾਸਤੇ ਹੁੰਦੇ ਨੇ, ਸਿਕਿਉਰਿਟੀ ਗਾਰਡਸ ਦੇ ਉੱਤੇ ਇੱਕ ਅਫਗਾਨ ਨੈਸ਼ਨਲ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਅਫਗਾਨ ਦੇ ਅਫਗਾਨਿਸਤਾਨ ਦੇ ਸਾਰੇ ਵੀਜ਼ਾ ਪ੍ਰੋਸੈਸ ਵੀ ਵੀਜ਼ਾ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ, ਸਾਰੇ ਵੀਜ਼ਿਆਂ ਤੇ ਸਟੇ ਲਗਾ ਦਿੱਤੀ ਗਈ ਹੈ ਅਤੇ ਨਾਲ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਦੋ ਨੈਸ਼ਨਲ ਗਾਰਡ ਉੱਤੇ ਗੋਲੀ ਚੱਲੀ ਸੀਗੀ, ਉਹਨਾਂ ਦੀ ਵੀ ਮੌਤ ਹੋ ਗਈ ਹੈ ਅਤੇ ਡੋਨਲਡ ਟਰੰਪ ਨੇ ਵੀ ਇਸ ਘਟਨਾ ਨੂੰ ਇੱਕ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਦੱਸਿਆ। ਤਾਂ ਬਹੁਤ ਵੱਡੀ ਖਬਰ, ਅਮਰੀਕਾ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ, ਜਿੱਥੇ ਨਿਵਾਸ ਉਹਨਾਂ ਦਾ ਵਾਈਟ ਹਾਊਸ, ਉਸ ਦੇ ਨੇੜੇ ਫਾਇਰਿੰਗ ਹੋਈ ਹੈ, ਦੋ ਨੈਸ਼ਨਲ ਗਾਰਡ ਦੀ ਮੌਤ ਹੋਈ ਹੈ, ਇੱਕ ਅਫਗਾਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਟਰੰਪ ਦਾ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਜੋ ਵੀ ਇਸ ਘਟਨਾ ਦੇ ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ। ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਦਾ ਘਰ, ਅਮਰੀਕੀ ਰਾਸ਼ਟਰਪਤੀ ਦਾ ਘਰ ਵਾਈਟ ਹਾਊਸ, ਉਸ ਦੇ ਨੇੜੇ ਦੋ ਨੈਸ਼ਨਲ ਗਾਰਡਸ ਦੇ ਉੱਤੇ ਇੱਕ ਅਫਗਾਨ ਦੇ ਇਮੀਗ੍ਰੈਂਟ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਉਹਨਾਂ ਦੋਨੋਂ ਨੈਸ਼ਨਲ ਗਾਰਡਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਜਿਹੜਾ ਗੋਲੀਆਂ ਚਲਾਉਣ ਵਾਲਾ ਅਫਗਾਨੀ ਇਮੀਗ੍ਰੈਂਟ ਸੀਗਾ, ਪ੍ਰਵਾਸੀ ਸੀਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੇ ਟਰੰਪ ਦਾ ਵੀ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਡੋਨਲਡ ਟਰੰਪ ਨੇ ਵੀ ਬਿਆਨ ਦੇ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਾਈਟ ਹਾਊਸ, ਜਿੱਥੇ ਅਮਰੀਕੀ ਰਾਸ਼ਟਰਪਤੀ ਜੋ ਜਦੋਂ ਵੀ ਇੱਕ ਅਮਰੀਕਾ ਨੂੰ ਰਾਸ਼ਟਰਪਤੀ ਮਿਲਦਾ, ਉਹ ਵਾਈਟ ਹਾਊਸ ਦੇ ਵਿੱਚ ਉਹਦਾ ਉਸ ਦਾ ਨਿਵਾਸ ਹੁੰਦਾ। ਉਸ ਦੇ ਨੇੜੇ, ਅਮਰੀਕੀ ਵਾਈਟ ਹਾਊਸ ਦੇ ਨੇੜੇ, ਡੋਨਲਡ ਟਰੰਪ ਦੇ ਘਰ ਦੇ ਨੇੜੇ ਦੋ ਨੈਸ਼ਨਲ ਗਾਰਡ ਜਿਹੜੇ ਸਿਕਿਉਰਿਟੀ ਵਾਸਤੇ ਹੁੰਦੇ ਨੇ, ਸਿਕਿਉਰਿਟੀ ਗਾਰਡਸ ਦੇ ਉੱਤੇ ਇੱਕ ਅਫਗਾਨ ਨੈਸ਼ਨਲ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਅਫਗਾਨ ਦੇ ਅਫਗਾਨਿਸਤਾਨ ਦੇ ਸਾਰੇ ਵੀਜ਼ਾ ਪ੍ਰੋਸੈਸ ਵੀ ਵੀਜ਼ਾ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ, ਸਾਰੇ ਵੀਜ਼ਿਆਂ ਤੇ ਸਟੇ ਲਗਾ ਦਿੱਤੀ ਗਈ ਹੈ ਅਤੇ ਨਾਲ ਦੇ ਨਾਲ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਦੋ ਨੈਸ਼ਨਲ ਗਾਰਡ ਉੱਤੇ ਗੋਲੀ ਚੱਲੀ ਸੀਗੀ, ਉਹਨਾਂ ਦੀ ਵੀ ਮੌਤ ਹੋ ਗਈ ਹੈ। ਅਤੇ ਡੋਨਲਡ ਟਰੰਪ ਨੇ ਵੀ ਇਸ ਘਟਨਾ ਨੂੰ ਇੱਕ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਦੱਸਿਆ। ਤਾਂ ਬਹੁਤ ਵੱਡੀ ਖਬਰ ਅਮਰੀਕਾ ਦੇ ਵਿੱਚ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਜਿੱਥੇ ਨਿਵਾਸ ਉਹਨਾਂ ਦਾ ਵਾਈਟ ਹਾਊਸ, ਉਸ ਦੇ ਨੇੜੇ ਫਾਇਰਿੰਗ ਹੋਈ ਹੈ, ਦੋ ਨੈਸ਼ਨਲ ਗਾਰਡ ਦੀ ਮੌਤ ਹੋਈ ਹੈ, ਇੱਕ ਅਫਗਾਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਟਰੰਪ ਦਾ ਬਿਆਨ ਆ ਗਿਆ ਕਿ ਇਸ ਦੀ ਬਹੁਤ ਭਾਰੀ ਕੀਮਤ ਚੁਕਾਣੀ ਪਵੇਗੀ। ਜੋ ਵੀ ਇਸ ਘਟਨਾ ਦੇ ਟਰੰਪ ਦੇ ਮੁਤਾਬਕ ਜੋ ਵੀ ਇਸ ਅੱਤਵਾਦੀ ਹਮਲੇ ਦੇ ਜ਼ਿੰਮੇਦਾਰ ਨੇ, ਉਹਨਾਂ ਨੂੰ ਬਹੁਤ ਵੱਡੀ ਕੀਮਤ ਇਸ ਘਟਨਾ ਦੀ ਚੁਕਾਣੀ ਪਵੇਗੀ। ਤਾਂ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਨੇੜੇ।